ਵਿਟਾਮਿਨ ਸੀ ਦਾ ਚੰਗਾ ਸਰੋਤ ਹੈ Kiwi, ਦਿਲ ਨੂੰ ਵੀ ਰੱਖਦਾ ਹੈ ਸਿਹਤਮੰਦ। ਇੱਕ ਛੋਟਾ ਜਿਹਾ Kiwi ਫਲ ਹੈਗਾ ਹੈ ਜੋ ਕਿ ਆਪਣੀ ਸਵਾਦ ਅਤੇ ਪੌਸ਼ਟਿਕ ਗੁਣਾਂ ਨਾਲ ਜਾਣਿਆ ਜਾਂਦਾ ਹੈ। ਇਹ ਫਲ ਵਿਟਾਮਿਨ ਸੀ, ਫਾਈਬਰ ਅਤੇ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦਾ ਹੈ, ਜੋ ਕਈ ਸਿਹਤਮੰਦ ਲਾਭ ਜਿਹੜਾ ਹੈਗਾ ਆ ਉਹ ਪ੍ਰਦਾਨ ਕਰਦਾ ਹੈ। Kiwi ਦਾ ਸੇਵਨ ਚਮੜੀ ਰੋਗ, ਦਿਲ ਅਤੇ ਪਾਚਨ ਪ੍ਰਣਾਲੀ ਨਾਲ ਫਾਇਦੇਮੰਦ ਹੋ ਸਕਦਾ ਹੈ। ਇਹ ਫਲ ਸਾਲ ਭਰ ਮਿਲਦਾ ਰਹਿੰਦਾ ਹੈ ਤੇ ਆਓ ਜਾਣਦੇ ਹਾਂ Kiwi ਸਿਹਤ ਲਾਭਾਂ ਲਈ ਇਸ ਦੀ ਮੌਸਮੀ ਉਪਲਬਧਤਾ ਬਾਰੇ ਤੇ ਕੀ ਹੈ ਇਸ ਦੇ ਸਿਹਤ ਲਈ ਕੁਝ ਖਾਸ ਫਾਇਦੇ। ਵਿਟਾਮਿਨ ਸੀ ਦਾ ਚੰਗਾ ਸਰੋਤ ਦੱਸਿਆ ਜਾਂਦਾ Kiwi। Kiwi vitamin C ਨਾਲ ਭਰਪੂਰ ਹੁੰਦਾ ਹੈ ਤੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦਾ ਹੈ ਤੇ ਕੋਲੇਜਨ ਅਤੇ ਉਤਪਾਦਨ ਲਈ ਮਦਦ ਕਰਦਾ ਹੈ ਤੇ ਕਈ ਸੈੱਲਾਂ ਨੂੰ ਵੀ ਨੁਕਸਾਨ ਤੋਂ ਬਚਾਉਂਦਾ ਹੈਗਾ ਆ। ਫਾਈਬਰ ਨਾਲ ਭਰਪੂਰ ਹੁੰਦਾ ਆ, ਐਂਟੀਆਕਸੀਡੈਂਟ ਗੁਣ ਇਹਦੇ ਵਿੱਚ ਸ਼ਾਮਿਲ ਹੈਗੇ ਨੇ। ਦਿਲ ਦੀ ਸਿਹਤ ਲਈ ਵੀ ਫਾਇਦੇਮੰਦ ਦੱਸਿਆ ਜਾਂਦਾ ਹੈਗਾ ਆ, ਚਮੜੀ ਰੋਗ ਲਈ ਵੀ ਫਾਇਦੇਮੰਦ ਦੱਸਿਆ ਜਾਂਦਾ ਹੈਗਾ ਕਿ ਨੀਂਦ ਵਿੱਚ ਵੀ ਸੁਧਾਰ ਜਿਹੜਾ ਲਿਆਉਂਦਾ ਹੈਗਾ। ਤੁਹਾਨੂੰ ਦੱਸ ਦਈਏ ਕਿ ਭਾਰ ਘਟਾਉਣ ਵਿੱਚ ਵੀ ਖਾਸ ਮਦਦ ਕਰਦਾ ਹੈਗਾ ਆ। ਅੱਖਾਂ ਦੀ ਸਿਹਤ ਲਈ ਵੀ ਫਾਇਦੇਮੰਦ ਹੁੰਦਾ ਆ ਤੇ Kiwi ਵਿੱਚ ਮੌਜੂਦ ਐਂਟੀਆਕਸੀਡੈਂਟ ਅਤੇ ਵਿਟਾਮਿਨ ਸੀ ਅੱਖਾਂ ਦੀ ਸਿਹਤ ਲਈ ਫਾਇਦੇਮੰਦ ਹੁੰਦੇ ਹਨ ਅਤੇ ਉਮਰ ਨਾਲ ਸੰਬੰਧਿਤ ਨਜ਼ਰ ਦੀਆਂ ਸਮੱਸਿਆਵਾਂ ਨੂੰ ਵੀ ਰੋਕ ਸਕਦੇ ਹਨ। Kiwi ਫਲ ਦਾ ਉਪਲਬਧਤਾ। Kiwi ਫਲ ਸਾਲ ਭਰ ਵਿੱਚ ਥਾਵਾਂ 'ਤੇ ਉਪਲਬਧ ਹੁੰਦਾ ਹੈ, ਪਰ ਇਸ ਦੇ ਉਤਪਾਦਨ ਅਤੇ ਆਯਾਤ ਦੇ ਆਧਾਰ 'ਤੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮੇਂ ਉਪਲਬਧ ਹੁੰਦਾ ਹੈ। ਇਹ ਮਾਰਕੀਟ ਵਿੱਚ ਕਦੋਂ ਉਪਲਬਧ ਹੁੰਦਾ ਹੈ? ਤਕਰੀਬਨ ਸਾਰਾ ਸਾਲ ਹੀ ਮਿਲਦਾ ਰਹਿੰਦਾ ਹੈ। ਕੁੱਲ ਮਿਲਾ ਕੇ ਜਿਹੜਾ Kiwi ਫਲ ਤੁਹਾਡੀ ਸਿਹਤ ਲਈ ਕਾਫੀ ਫਾਇਦੇਮੰਦ ਸਾਬਿਤ ਹੋ ਸਕਦਾ, ਕਿਉਂਕਿ ਇਸ ਦੇ ਵਿੱਚ ਬਹੁਤ ਹੀ ਵਧੀਆ ਪੌਸ਼ਟਿਕ ਤੱਤ ਅਤੇ ਐਂਟੀਆਕਸੀਡੈਂਟ ਜਿਹੜੇ ਹੈਗੇ ਆ ਉਹ ਪਾਏ ਜਾਂਦੇ ਆ, ਜਿਹਦੇ ਨਾਲ ਤੁਹਾਨੂੰ ਸਿਹਤ ਵਿੱਚ ਕਾਫੀ ਤੰਦਰੁਸਤੀ ਮਿਲ।